ਹਾਂਜੀ ਦੋਸਤੋ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਦੋਸਤੋ, ਆਪਾਂ ਅੱਜ ਹੈਗੇ ਆ ਪਿੰਡ ਭੱਟੀਵਾਲ, ਗੁਰਦਾਸਪੁਰ ਜ਼ਿਲ੍ਹੇ ਦਾ ਬਾਬਾ ਨਾਮਦੇਵ ਜੀ ਦਾ ਗੁਰਦੁਆਰਾ। ਇੱਥੇ ਆਪਾਂ ਨੂੰ ਗੁਰਮੁਖ ਮਿਲੇ ਆ। ਇਹਨਾਂ ਨੇ ਸਾਈਕਲ ਤੇ ਯਾਤਰਾ ਕਰੀ ਆ, ਕਾਫੀ ਦੇਰ ਦੇ ਕਰ ਰਹੇ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਗੁਰਮੁਖੋ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਗੁਰਮੁਖੋ, ਆਪਣਾ ਕੀ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਮੇਜਰ ਸਿੰਘ, ਸਾਡਾ ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ।
ਅੱਛਾ ਜੀ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਮੁਕਤਸਰ ਜ਼ਿਲ੍ਹੇ ਤੋਂ ਤੁਸੀਂ ਆਉਂਦੇ ਜੀ?
ਹਾਂਜੀ।
ਅੱਛਾ, ਤੁਸੀਂ ਇਹ ਲਿਖਿਆ ਹੋਇਆ ਨੇਪਾਲ, ਭੂਟਾਨ ਵੀ ਤੁਸੀਂ ਇਹ ਜਾਏ ਹਨਾ, ਤੇ ਇਹ ਕਿਵੇਂ, ਕਦੋਂ ਕਦੇ ਤੁਸੀਂ ਇਹ ਸਾਈਕਲ ਯਾਤਰਾ ਸ਼ੁਰੂ ਕਰੀ ਹੋਈ ਹੈ ਜੀ?
ਇਹ ਜੀ ਸਾਰੀ ਕਿਰਪਾ ਬਾਬੇ ਨਾਨਕ ਦੀ ਹੈ।
ਜੀ।
ਉਸ ਦੀ ਕਿਰਪਾ ਦੇ ਨਾਲ ਇਹ ਪੂਰਾ ਭਾਰਤ ਜੋ ਸਾਈਕਲ ਚੱਲੇਗਾ। ਹਾਂਜੀ। ਭਾਰਤ, ਨੇਪਾਲ, ਭੂਟਾਨ, ਇਹ 1.75 ਸਾਲ ਦਾ ਟੂਰ ਸੀਗਾ ਜੀ।
ਅੱਛਾ ਜੀ, ਆਹ ਕਰ ਲਿਓ, 1.75 ਸਾਲ ਤੁਹਾਨੂੰ ਲੱਗਿਆ ਇਹ ਟੂਰ ਜੀ?
ਹਾਂਜੀ।
ਅੱਛਾ ਜੀ। ਇਹ ਕਿੱਥੇ ਕਿੱਥੇ ਗਏ ਤੁਸੀਂ ਉਦੋਂ ਜੀ ਫਿਰ?
ਇਹ ਜੀ ਸਾਰਾ ਭਾਰਤ, ਜਿੰਨੇ ਸਟੇਟਾਂ ਸਾਰੀਆਂ ਉਹਨਾਂ ਦੇ ਰਾਜਧਾਨੀਆਂ।
ਅੱਛਾ ਜੀ।
ਕਾਠਮੰਡੂ ਤੇ ਭੂਟਾਨ।
ਇਹ ਬਾਹਰਲੇ ਦੇਸ਼ਾਂ ਚ ਆਏ।
ਇਹ ਸਾਰਾ ਸਾਈਕਲ ਚੱਲਿਆ ਸੀ 73,000 ਕਿਲੋਮੀਟਰ।
74,000 ਕਿਲੋਮੀਟਰ।
73,000 ਕਿਲੋਮੀਟਰ। ਇਹ ਵੀ ਸਾਰੇ ਬਾਬੇ ਨਾਨਕ ਦੀ ਕਿਰਪਾ ਜੀ ਜੋ।
ਹਾਂਜੀ, ਹਾਂਜੀ, ਹਾਂਜੀ।
ਕਿਰਪਾ ਨਾਲ ਸਾਰਾ ਕੁਝ ਹੋਇਆ ਜੀ।
ਠੀਕ ਹੈ ਜੀ।
ਤੇ ਹੁਣ ਸਪੈਸ਼ਲ ਜੀ ਮਿਲ ਕੇ ਪਤਾ ਲੱਗਿਆ ਜੀ ਭਗਤ ਨਾਮ ਜੀ ਦਾ ਜੋ ਇੱਥੇ
ਜਨਮ ਦਿਹਾੜਾ ਮਨਾਇਆ ਜਾਂਦਾ। ਹਾਂਜੀ, ਹਾਂਜੀ, ਹਾਂਜੀ।
ਹਨਾ ਜੀ, ਤਪਿਆਣਾ ਸਾਹਿਬ ਵਿਖੇ।
ਠੀਕ ਹੈ ਜੀ।
ਤੇ ਮੈਂ ਇੱਥੇ ਮਿਲ ਕੇ ਮਨ ਬਣਿਆ ਜੀ, ਮਿਲ ਕੇ ਸਾਈਕਲ ਤੇ।